SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਨਵਜੋਤ ਸਿੰਘ ਸਿੱਧੂ ਹੋਰਾਂ ਦੀਆਂ ਮੁਸ਼ਕਲਾਂ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਸਿੱਧਾ ਸਾਢੇ ਅੱਠ ਸੌ ਕਰੋੜ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ ਉਹਨਾਂ ਨੂੰ।
ਹਾਂ ਬਿਲਕੁਲ ਜੀ, ਸਾਢੇ ਅੱਠ ਸੌ ਕਰੋੜ ਦਾ ਨੋਟਿਸ ਆ ਜਿਹੜਾ ਉਹ ਜਾਰੀ ਕੀਤਾ ਗਿਆ ਉਹਨਾਂ ਨੂੰ, ਤੇ ਇਹ ਗੱਲ ਕਹੀ ਗਈ ਹੈ ਵੀ ਜਿਹੜਾ ਤੁਸੀਂ ਆਯੁਰਵੈਦ ਦੇ ਬਾਰੇ ਵੀ ਮੇਰੀ ਘਰਵਾਲੀ ਕੈਂਸਰ ਨਾਲ ਠੀਕ ਹੋਈ, ਉਹਨਾਂ ਨੂੰ ਐਲੋਪੈਥੀ ਦੀ ਲੋੜ ਨਹੀਂ ਪਈ ਜਾਂ ਐਲੋਪੈਥੀ ਨਾਲੋਂ ਵੱਡਾ ਇਲਾਜ ਆਹ ਹੈਗਾ। ਇਹ ਗੱਲ ਕਹੀ ਗਈ ਵੀ ਜੇਕਰ ਤੁਹਾਡੇ ਕੋਲੇ ਕੋਈ ਸਬੂਤ, ਕੋਈ ਤੱਥ ਹੈਗਾ ਤੇ ਫਿਰ ਭਾਈ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ, ਨਹੀਂ ਤਾਂ ਫਿਰ ਤੁਸੀਂ ਆਪਣੇ ਸ਼ਬਦਾਂ ਦੇ ਉੱਤੇ ਮਾਫੀ ਮੰਗੋ ਤੇ ਨਹੀਂ ਤਾਂ ਫਿਰ ਤੁਸੀਂ ਕੇਸ ਵਾਸਤੇ ਤਿਆਰ ਰਹੋ। ਤੇ ਸਾਢੇ ਅੱਠ ਸੌ ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਵੱਲੋਂ। ਰੌਲਾ ਮੇਰਾ ਖਿਆਲ ਹੈ ਵੀ ਸਾਰੇ Punjabi ਚੰਗੀ ਤਰ੍ਹਾਂ ਜਾਣਦੇ ਹੀ ਵੀ ਕੀ ਪਿਆ ਹੋਇਆ, ਤੇ ਇਹ ਕੋਈ ਰੌਲਾ ਨਹੀਂ ਹੈ, ਇਹ ਵੀ ਗੱਲ ਨਾਲ ਆ। ਸਿੱਧੂ ਹੋਰਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ। ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਕਿ ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ। ਸਾਡੇ ਇੱਕ ਰਿਸ਼ਤੇਦਾਰ ਦੇ ਗੋਡੇ ਖਰਾਬ ਹੋ ਗਏ, ਉਹਨਾਂ ਨੂੰ ਕਿਸੇ ਨੇ ਇਹ ਗੱਲ ਕਹੀ ਵੀ ਜਿਹੜਾ ਆਪਾਂ ਜਿਹਨੂੰ ਤੁੰਮਾ ਕਹਿੰਦੇ ਆ, ਤੁੰਮੇ ਦਾ ਅਚਾਰ ਖਾਓ ਤੁਸੀਂ ਜੀ, ਆਹ ਤੇਲ ਮਲਿਆ ਕਰੋ ਤੁਸੀਂ ਜੀ, ਆਹ ਐਕਸਰਸਾਈਜ਼ ਕਰਿਆ ਕਰੋ। ਉਹਦੇ ਗੋਡੇ ਜਿਹੜੇ ਅੱਗੇ ਨਾਲੋਂ ਠੀਕ ਹੋਣੇ ਸ਼ੁਰੂ ਹੋ ਗਏ ਆ। ਹੋ ਸਕਦਾ ਇਹ ਵਕਤੀ ਤੌਰ ਤੇ ਹੋਏ ਹੋਣ, ਹੋ ਸਕਦਾ ਪੱਕੇ ਤੌਰ ਤੇ ਹੋਏ ਹੋਣ, ਇਹ ਨਹੀਂ ਆਪਾਂ ਕੁਝ ਕਹਿ ਸਕਦੇ। ਉਹ ਕਹਿੰਦੇ ਵੀ ਭਾਈ ਤੁਹਾਡੇ ਦਰਦਾਂ ਘਟ ਜਾਣਗੀਆਂ, ਤੁਸੀਂ ਚੱਲਣ ਫਿਰਨ ਦੇ ਲਾਇਕ ਹੋ ਜਾਓਗੇ, ਤੇ ਉਹ ਚੱਲਣ ਫਿਰਨ ਦੇ ਲਾਇਕ ਹੋ ਗਏ। ਹੁਣ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦੱਸੀ ਵੀ ਭਾਈ ਅਸੀਂ ਇਉਂ ਠੀਕ ਹੋਏ ਆ, ਤੁਸੀਂ ਵੀ ਤਜਰਬਾ ਕਰਕੇ ਦੇਖ ਲਿਓ, ਜੇਕਰ ਠੀਕ ਲੱਗੇ ਤਾਂ। ਹੁਣ ਜੇ ਉਹਨਾਂ ਨੂੰ ਸੁਣ ਕੇ ਕਿਸੇ ਨੇ ਤਜਰਬਾ ਕਰਨਾ ਕਰੇ, ਨਹੀਂ ਕਰਨਾ ਨਾ ਕਰੇ, ਤੇ ਜਿਹਦੇ ਕੋਲੇ ਭਾਈ ਸਾਢੇ ਤਿੰਨ ਚਾਰ ਲੱਖ ਰੁਪਈਆ ਹੈਗਾ ਗੋਡੇ ਬਦਲਵਾ ਲਵੇ, ਉਹਨਾਂ ਨੂੰ ਕੀ ਇਤਰਾਜ਼ ਆ? ਤੇ ਜੇ ਆਪਾਂ ਇਹ ਗੱਲ ਕਹੀਏ ਕਿ ਭਾਈ ਉਹ ਜਿਹੜੇ ਸਾਡੇ ਰਿਸ਼ਤੇਦਾਰ ਆ ਉਹ ਐਲੋਪੈਥੀ ਦੇ ਖਿਲਾਫ ਚਲੇ ਗਏ ਸੀ ਤੇ ਐਲੋਪੈਥੀ ਵਾਲੇ ਉਹਨਾਂ ਦੇ ਉੱਤੇ ਕੇਸ ਕਰਦੇ ਫਿਰਨ, ਇਹ ਕੋਈ ਤੁਕ ਥੋੜ੍ਹੀ ਬਣਦੀ ਆ। ਬਿਲਕੁਲ ਇਸੇ ਤਰੀਕੇ ਦੇ ਨਾਲ ਆ, ਸਿੱਧੂ ਦਾ ਨਾਂ ਹੈਗਾ, ਇਸ ਕਰਕੇ ਖਬਰ ਬਣਦੀ ਆ, ਤੇ ਕਦੇ ਉਹਨੂੰ ਇੰਨੇ ਮਿਲੀਅਨ ਦਾ ਕੇਸ ਕਰ ਦਿਓ ਤੇ ਕਦੇ ਉਹਨੂੰ ਆਹ ਸਵਾਲ ਕਰ ਦਿਓ। ਉਹਨੇ ਭਾਈ ਆਪਣਾ ਤਜਰਬਾ ਸਾਂਝਾ ਕੀਤਾ, ਉਹਨੇ ਐਲੋਪੈਥੀ ਨੂੰ ਗਾਲਾਂ ਥੋੜ੍ਹੀ ਕੱਢੀਆਂ, ਉਹਨੇ ਐਲੋਪੈਥੀ ਨੂੰ ਨਕਾਰਿਆ ਥੋੜ੍ਹੀ ਆ। ਨਾਲੇ ਜਿਹੜੇ ਐਲੋਪੈਥੀ ਵਾਲੇ ਗੱਲ ਕਹਿੰਦੇ ਵੀ ਭਾਈ ਤੁਸੀਂ ਤਾਂ ਗੁੰਮਰਾਹ ਕੀਤਾ, ਤੇ ਐਲੋਪੈਥੀ ਦੇ ਵਿੱਚ ਵੀ ਕਿਹੜਾ ਮੁਫਤ 'ਚ ਇਲਾਜ ਹੁੰਦਾ? ਉੱਥੇ ਜੇਕਰ ਤੁਸੀਂ ਕੈਂਸਰ ਦਾ ਇਲਾਜ ਕਰਾਉਂਦੇ ਆ ਤੇ ਜਾਂ ਤਾਂ ਦੱਸੋ ਵੀ ਭਾਈ ਨੱਬੇ ਫੀਸਦੀ ਬੰਦੇ ਦੇ ਬਚਣ ਦੀ ਆਸ ਬਣ ਜਾਂਦੀ, ਨੱਬੇ ਫੀਸਦੀ ਦੱਸੋ। ਜਾਂ ਤੁਸੀਂ ਇਹ ਗੱਲ ਕਹੋ ਵੀ ਭਾਈ ਇਹ ਇਲਾਜ ਆਮ ਬੰਦੇ ਦੀ ਪਹੁੰਚ ਦੇ ਵਿੱਚ ਆ। ਕੋਈ ਬੰਦਾ ਹੋਮਿਓਪੈਥੀ, ਕੋਈ ਬੰਦਾ ਐਲੋਪੈਥੀ, ਕੋਈ ਬੰਦਾ ਆਯੁਰਵੈਦਿਕ, ਕੋਈ ਬੰਦਾ ਕਿਵੇਂ ਤੇ ਕੋਈ ਬੰਦਾ ਕਿਵੇਂ ਕੋਸ਼ਿਸ਼ ਕਰਦਾ ਜਿੰਨੀ ਕੁ ਉਹਦੀ ਵਿੱਤੀ ਪਹੁੰਚ ਆ ਓਨਾ ਕੁ ਬਚਾਅ ਕਰਨ ਦੀ। ਪਰ ਇਹ ਇੱਕ ਬੇਵਜ੍ਹਾ ਬੇਲੋੜੀ ਮੁੱਦਾ ਬਣਾਇਆ ਗਿਆ ਵੀ ਭਾਈ ਇਹ ਏਦਾਂ ਹੋ ਗਿਆ। ਸੋ ਉਹਨੇ ਇਹ ਗੱਲ ਕਹੀ ਹੈ ਜੀ ਕਿ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਉਸ ਵੇਲੇ ਮੇਰੀ ਪਤਨੀ ਦੀ ਕੀਮੋਥੈਰੇਪੀ ਚੱਲ ਰਹੀ ਸੀ ਤੇ ਆਪਰੇਸ਼ਨ ਹੋ ਚੁੱਕਿਆ ਸੀ।
ਫਿਰ ਉਹ ਕਹਿੰਦੇ ਅਸੀਂ ਡਾਈਟ ਪਲਾਨ ਤਿਆਰ ਕੀਤਾ। ਡਾਈਟ ਪਲਾਨ ਦੇ ਵਿੱਚ ਕੀ ਹੈ ਜੀ, ਉਹਨਾਂ ਨੇ ਨਿੰਮ ਦੀਆਂ ਪੱਤੀਆਂ ਚੱਬੀਆਂ, ਉਹਨਾਂ ਨੇ ਤੁਲਸੀ ਦੀਆਂ ਪੱਤੀਆਂ ਚੱਬੀਆਂ, ਉਹਨਾਂ ਨੇ ਜੀ ਦਾਲਚੀਨੀ ਦੀ ਵਰਤੋਂ ਕੀਤੀ, ਉਹਨਾਂ ਨੇ ਪਾਣੀ 'ਚ ਨਿੰਬੂ ਪਾ ਕੇ ਪੀਤਾ। ਫਿਰ ਉਹਨਾਂ ਨੇ ਕਿਹਾ ਜੀ ਕਿ ਉਸ ਤੋਂ ਬਾਅਦ ਅਸੀਂ ਇੱਕ ਹੋਰ ਕੀਤਾ ਜੀ ਕਿ ਚਿੱਟੀਆਂ ਚੀਜ਼ਾਂ, ਖੰਡ, ਉਹਦੇ 'ਚ ਦੁੱਧ, ਉਹਦੇ 'ਚ ਆਟਾ, ਉਹਦੇ 'ਚ ਮੈਦਾ ਬੰਦ ਕਰਤਾ। ਮੈਨੂੰ ਲੱਗਦਾ ਵੀ ਇਹ ਚੀਜ਼ਾਂ ਤਾਂ ਸਭ ਨੂੰ ਹੀ ਬੰਦ ਕਰ ਦੇਣੀਆਂ ਚਾਹੀਦੀਆਂ। ਨਿੰਮ ਦੀਆਂ ਪੱਤੀਆਂ ਤੇ ਜੇ ਤੁਹਾਨੂੰ ਕੋਈ ਰੋਗ ਨਹੀਂ, ਮੈਨੂੰ ਕੋਈ ਰੋਗ ਨਹੀਂ, ਤਾਂ ਵੀ ਚੱਬ ਲੈਣੀਆਂ ਚਾਹੀਦੀਆਂ। ਤੁਲਸੀ ਦੀਆਂ ਪੱਤੀਆਂ ਸਾਨੂੰ ਸਾਰਿਆਂ ਨੂੰ ਖਾ ਲੈਣੀਆਂ ਚਾਹੀਦੀਆਂ। ਮੈਦਾ ਸਾਨੂੰ ਕਿਸੇ ਨੂੰ ਵੀ ਨਹੀਂ ਖਾਣਾ ਚਾਹੀਦਾ। ਚਾਲੀ ਸਾਲ ਤੋਂ ਉੱਤੇ ਖੰਡ ਵੈਸੇ ਬੰਦ ਕਰ ਦੇਣੀ ਚਾਹੀਦੀ ਆ। ਕਣਕ ਆ ਜਿਹੜੀ ਉਹ ਲੋਕਾਂ ਨੂੰ ਰੋਗ ਵੰਡਦੀ ਆ, ਗਲੂਟਨ ਹੁੰਦਾ ਉਹਦੇ ਵਿੱਚ, ਇਹ ਵੀ ਗੱਲ ਸੱਚੀ ਆ। ਦੁੱਧ ਕਿੰਨਾ ਕੁ ਸ਼ੁੱਧ ਆ ਰਿਹਾ ਆਪਾਂ ਜਾਣਦੇ ਆ। ਇਹਦੇ ਵਿੱਚ ਕੋਈ ਮੁੱਦੇ ਵਾਲੀ ਗੱਲ ਤਾਂ ਹੈ ਨਹੀਂ, ਪਰ ਕਿਉਂਕਿ Bharat ਦੇ ਵਿੱਚ ਇਸ ਕੰਮ ਦੀਆਂ ਖਬਰਾਂ ਬੜੀਆਂ ਬਣਦੀਆਂ ਤੇ ਫਿਰ ਇਹ ਕਹੀ ਚੱਲੋ। ਉੱਦਾਂ ਜੇ ਸਿੱਧੂ ਦੀ ਥਾਂ ਤੇ ਕੋਈ ਹੋਰ ਹੁੰਦਾ, ਕਿਸੇ ਮੇਰੇ ਵਰਗੇ ਨੇ ਕਿਹਾ ਹੁੰਦਾ ਜੀ ਕਿ ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ, ਐਂ ਕਰ ਸਕਦੇ ਹੋ, ਤੇ ਫਿਰ ਭਾਈ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਸੀ ਹੋਣੀ। ਸੋ ਇੱਕ ਬੇਲੋੜਾ ਵਿਵਾਦ ਆ, ਮੇਰਾ ਖਿਆਲ ਆ ਵੀ ਇਹਦੀ ਕੋਈ ਤੁਕ ਤਾਂ ਬਣਦੀ ਨਹੀਂ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਤਿੰਨ ਨਵੇਂ ਵਿਧਾਇਕ ਬਣੇ ਨੇ ਉਹਨਾਂ ਦੀ। ਕਹਿੰਦੇ ਭਗਵੰਤ ਮਾਨ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਜੀ ਉਹਨਾਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਹੈ, ਨਵੇਂ ਚੁਣੇ ਗਏ ਆ, ਜ਼ਿੰਮੇਵਾਰੀਆਂ ਹੈਗੀਆਂ, ਚਾਅ ਵੀ ਹੋਊਗਾ ਫਿਲਹਾਲ ਉਹਨਾਂ ਨੂੰ, ਤੇ ਉਹ ਭਾਈ ਲੋਕਾਂ ਦੇ ਵਿੱਚ ਚੰਗੇ ਤਰੀਕੇ ਨਾਲ ਵਿਚਰਨ ਤੇ ਲੋਕਾਂ ਦੇ ਨਾਲ ਗੱਲਬਾਤ ਉਹਨਾਂ ਦੀ ਚੱਲਦੀ ਰਹੇ ਤੇ ਲੋਕਾਂ ਦੀ ਕਸਵੱਟੀ ਦੇ ਉੱਤੇ ਉਹ ਖਰੇ ਉਤਰਨ, ਅਸੀਂ ਤਾਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਜਿਹੜੇ ਤਿੰਨ ਹੁਣੇ ਜ਼ਿਮਨੀ ਚੋਣਾਂ ਦੇ ਮੌਕੇ ਵਿਧਾਇਕ ਬਣੇ ਆ, ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਆ। ਉਹਦੇ ਵਿੱਚ ਡਿੰਪੀ ਢਿੱਲੋਂ ਵੀ ਸੀ, ਉਹਦੇ ਵਿੱਚ ਪਤਾ ਲੱਗਾ ਕਿ ਜੇ ਡਾਕਟਰ ਇਸ਼ਾਂਕ ਚੱਬੇਵਾਲ ਵੀ ਆ, ਉਹਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਵੀ ਆ। ਇਹਦੇ ਵਿੱਚ ਤਿੰਨਾਂ ਵਿਧਾਨ ਸਭਾ ਖੇਤਰਾਂ ਦੇ ਵਿਧਾਇਕ ਸੀਗੇ ਤੇ ਚੌਥੀ ਥਾਂ ਦੇ ਉੱਤੇ ਬਰਨਾਲੇ ਦੇ ਵਿੱਚ ਹਾਰ ਗਈ ਆਮ ਆਦਮੀ ਪਾਰਟੀ। ਤਿੰਨੇ ਵਿਧਾਇਕਾਂ ਨੇ ਮੁਲਾਕਾਤ ਕੀਤੀ ਹੈ ਸੀਐਮ ਦੇ ਨਾਲ। ਸੀਐਮ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਦਿਲ ਦੀਆਂ ਗੱਲਾਂ ਬਾਤਾਂ ਕੀਤੀਆਂ ਹੈਗੀਆਂ ਤੇ ਮੁੱਖ ਮੰਤਰੀ ਨੇ ਵੀ ਕਹਿੰਦੇ ਵੀ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰਿਓ, ਤੇ ਦੇਖਦੇ ਭਾਈ ਉਹ ਕਿਹੋ ਜਿਹਾ ਕੰਮਕਾਜ ਕਰਦੇ ਆ, ਸਮਾਂ ਦੱਸੂਗਾ। ਪਰ ਇੰਨੀ ਗੱਲ ਜ਼ਰੂਰ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਕਿ ਇਸ ਵਕਤ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਚਾਅ ਦੇ ਵਿੱਚ ਆ ਵੀ ਭਾਈ ਦੇਖੋ ਸਾਨੂੰ ਆ ਪੌਣੇ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਲੋਕ ਪਿਆਰ ਕਰੀ ਜਾਂਦੇ ਆ। ਤੇ ਇੱਕ ਗੱਲ ਹੋਰ ਆ ਵੀ ਭਾਈ ਹੁਣ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦਾ ਜ਼ੋਰ ਆ ਜਿਹੜਾ ਲੱਗਾ ਹੋਇਆ ਕਿ ਭਾਈ ਅਸੀਂ ਵੱਧ ਤੋਂ ਵੱਧ ਵੋਟਾਂ ਹਾਸਲ ਕਰੀਏ ਤੇ ਵੱਧ ਤੋਂ ਵੱਧ ਅਸੀਂ ਨਗਰ ਨਿਗਮ ਦੇ ਵਿੱਚ, ਨਗਰ ਕੌਂਸਲ ਦੇ ਵਿੱਚ ਕਮਾਲ ਪੇਸ਼ ਕਰ ਸਕੀਏ। ਸੋ ਹੁਣ ਉਹਨਾਂ ਦਾ ਪੂਰਾ ਸੂਰਾ ਧਿਆਨ ਉਧਰਲੇ ਪਾਸੇ ਲੱਗਿਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਡੱਲੇਵਾਲ ਹੋਰਾਂ ਦੀ ਜਿਹੜੀ ਹਸਪਤਾਲ ਦੇ ਵਿੱਚ ਸੁਰੱਖਿਆ ਕਹਿੰਦੇ ਥ੍ਰੀ ਲੇਅਰ ਵਾਲੀ ਕਰ ਦਿੱਤੀ ਹੈ ਜੀ।
ਹਾਂ ਮੈਂ ਜੀ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਇੱਕ ਬੰਦਾ, ਜਿਹੜਾ ਬੰਦਾ ਇਹ ਗੱਲ ਕਹਿੰਦਾ ਜੀ ਕਿ ਮੈਂ ਤਾਂ ਆਪਦੀ ਹੜਤਾਲ ਸ਼ੁਰੂ ਕਰਨੀ ਆ, ਤੇ ਤੁਸੀਂ ਉਸ ਬੰਦੇ ਨੂੰ ਚੱਕ ਕੇ ਤੇ ਬਿਲਕੁਲ ਜਮ੍ਹਾਂ ਕਰ ਲਿਆ ਤੇ ਉਹਨੂੰ ਤਿੰਨ ਲੇਅਰ ਦੀ ਸਿਕਿਉਰਿਟੀ ਦੇ ਵਿੱਚ ਰੱਖ ਲਿਆ ਵੀ ਕਿਤੇ ਇਹਨੂੰ ਕੋਈ ਮਿਲ ਨਾ ਲਵੇ।
ਮੈਨੂੰ ਇਹਦੇ ਤੇ ਹੈਰਾਨੀ ਬਹੁਤ ਹੋਈ ਵੀ ਯਾਰ ਇਹ ਕਿਹੜਾ ਤਰੀਕਾ ਹੋਇਆ, ਵੀ ਇਹ ਤਾਂ ਅਜੀਬੋ ਗਰੀਬ ਗੱਲ ਹੈਗੀ ਆ ਵੀ ਭਾਈ ਆਪਾਂ ਇਹਨੂੰ ਇਹਦਾ ਡੱਕ ਕੇ ਰੱਖਦੇ ਆ, ਜਦ ਕਿ ਜ਼ਰੂਰਤ ਇਸ ਗੱਲ ਦੀ ਹੈ ਜੀ ਕਿ ਮਸਲੇ ਦੇ ਹੱਲ ਵੱਲ ਪਹੁੰਚਿਆ ਜਾਵੇ। ਜਗਜੀਤ ਸਿੰਘ ਡੱਲੇਵਾਲ ਨੇ ਆਪਾਂ ਜਾਣਦੇ ਜੀ ਕਿ ਛੱਬੀ ਤਰੀਕ ਤੋਂ ਛੱਬੀ ਨਵੰਬਰ ਤੋਂ ਤੇ ਆਪਦਾ ਮਰਨ ਵਰਤ ਸ਼ੁਰੂ ਕਰਨਾ ਸੀ। ਪੁਲਿਸ ਨੇ ਉਹਨੂੰ ਅੱਧੀ ਰਾਤ ਨੂੰ ਪੱਚੀ ਨਵੰਬਰ ਦੀ ਅੱਧੀ ਰਾਤ ਨੂੰ ਖਨੌਰੀ ਬਾਰਡਰ ਤੋਂ ਚੱਕ ਲਿਆ ਤੇ ਉਹਨੂੰ ਡੀਐਮਸੀ ਦੇ ਵਿੱਚ ਰੱਖਿਆ ਗਿਆ। ਡੀਐਮਸੀ ਦੇ ਵਿੱਚ ਇਸ ਵੇਲੇ ਜਿਹੜੀ ਪੁਲਿਸ ਆ ਉਹਨੇ ਤਿੰਨ ਲੇਅਰ ਦੇ ਵਿੱਚ ਉਹਦੀ ਸਿਕਿਉਰਿਟੀ ਸ਼ੁਰੂ ਕੀਤੀ ਹੋਈ ਆ। ਪੰਜਾਹ ਮੀਟਰ ਪਿੱਛੇ ਹੀ ਤੇ ਲੋਕਾਂ ਨੂੰ ਰੋਕਿਆ ਜਾਣ ਲੱਗ ਜਾਂਦਾ, ਫਿਰ ਜੇ ਉਹਨੂੰ ਕੋਈ ਮਿਲਣਾ ਚਾਹੁੰਦਾ ਤਾਂ ਦੂਜੇ ਪੜਾਅ, ਤੀਜਾ ਪੜਾਅ, ਇਸ ਤਰੀਕੇ ਦੇ ਨਾਲ ਬੰਦਾ ਅੱਗੇ ਵੱਧਦਾ। ਪਰ ਹੈਰਾਨੀ ਇਸ ਗੱਲ ਦੀ ਜੀ ਕਿ ਇਸ ਮੁੱਦੇ ਦੇ ਉੱਤੇ ਜੇ ਪੱਤਰਕਾਰ ਸਵਾਲ ਕਰਦੇ ਪੁਲਿਸ ਨੂੰ ਵੀ ਤੁਸੀਂ ਕਿਹਦੇ ਆਰਡਰ ਦੇ ਉੱਤੇ ਇਹ ਸਿਕਿਉਰਿਟੀ ਲਾਈ ਆ, ਕੋਈ ਉੱਤਰ ਨਹੀਂ ਦਿੰਦਾ ਗਾ, ਉੱਤਰ ਬਿਲਕੁਲ ਨਹੀਂ ਮਿਲਦਾ, ਬਸ ਸਿਕਿਉਰਿਟੀ ਸਿਕਿਉਰਿਟੀ ਆ। ਕਹਿੰਦੇ ਵੀ ਅਸੀਂ ਉਹਨੂੰ ਇਸ ਕਰਕੇ ਚੱਕਿਆ ਤੇ ਤਾਂ ਜੋ ਉਹਦੀ ਕੋਈ ਸਿਹਤ ਦੇ ਵਿੱਚ ਕੋਈ ਵਿਗਾੜ ਨਾ ਪੈਦਾ ਹੋ ਜਾਏ, ਕਿਉਂਕਿ ਡੱਲੇਵਾਲ ਨੂੰ ਕੈਂਸਰ ਵੀ ਰਿਹਾ ਤੇ ਡੱਲੇਵਾਲ ਨੂੰ ਸ਼ੂਗਰ ਵੀ ਹੈ ਤੇ ਕਈ ਸਿਹਤ ਦੀਆਂ ਸਮੱਸਿਆਵਾਂ ਹੋਰ ਵੀ ਆ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਵੇਲੇ ਮੁੱਦੇ ਦੇ ਹੱਲ ਦੀ ਥਾਂ ਦੇ ਉੱਤੇ ਬੰਦੇ ਚੱਕਣ ਦੇ ਵੱਲ ਗੌਰ ਵੱਧ ਹੁੰਦੀ ਆ। ਹੁਣ ਮੈਂ ਜਿੰਨਾ ਕੁ ਪੜ੍ਹਿਆ, ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ, ਉਹਨਾਂ ਨੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਹੋਇਆ, ਉਹ ਉਸ ਵੇਲੇ ਇਸ ਵੇਲੇ ਵਰਤ ਦੇ ਉੱਤੇ ਬੈਠੇ ਹੋਏ ਆ। ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਇਸ ਗੱਲ ਨੂੰ ਸਮਝਿਆ ਜਾਵੇ ਵੀ ਕਿਸਾਨ ਬੈਠਾ ਕਿਉਂ ਆ। ਉਹ ਉੱਥੇ ਪਿਕਨਿਕ ਲਈ ਗਿਆ ਹੋਇਆ ਲੰਮੇ ਸਮੇਂ ਤੋਂ, ਦਸ ਮਹੀਨੇ ਹੋ ਗਏ ਉਹਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ। ਉਹ ਪਹੁੰਚੇ ਕਿਹੜੀ ਗੱਲੋਂ ਆ? ਉਹਨਾਂ ਦੇ ਮਸਲੇ ਦਾ ਢੁਕਵਾਂ ਹੱਲ ਤੁਸੀਂ ਕੱਢਦੇ ਕੀ ਹੋ? ਤੁਸੀਂ ਢੁਕਵਾਂ ਹੱਲ ਕੱਢਣ ਦੀ ਥਾਂ ਦੇ ਉੱਤੇ ਜੇਕਰ ਆਹ ਗੱਲਾਂ ਕਰੋਗੇ ਵੀ ਭਾਈ ਆਪਾਂ ਇੱਧਰੋਂ ਚੁੱਕ ਕੇ ਐਂ ਕਰ ਦਿੰਦੇ, ਇੱਧਰੋਂ ਚੁੱਕ ਕੇ ਐਂ ਕਰ ਦਿੰਦੇ, ਤਾਂ ਮਸਲੇ ਦਾ ਹੱਲ ਨਹੀਂ ਹੋਣਾ। ਹੁਣ ਇਸ ਮੁੱਦੇ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ। ਇੱਕ ਧਿਰ ਇਹ ਗੱਲ ਕਹਿੰਦੀ ਆ, Punjab ਦੀ ਸਰਕਾਰ ਕਹਿੰਦੀ ਆ ਵੀ ਕੇਂਦਰ ਦੀ ਸਰਕਾਰ ਦਾ ਧੱਕਾ ਹੈਗਾ। ਕੇਂਦਰ ਦੀ ਸਰਕਾਰ ਇਹ ਗੱਲ ਕਹਿੰਦੀ ਆ ਵੀ ਸੂਬੇ ਦੀ ਸਰਕਾਰ ਜਿਹੜੀ ਖੁਦ ਇਹ ਸਾਰਾ ਕੁਝ ਇਹ ਧਰਨਾ ਪ੍ਰਦਰਸ਼ਨ ਕਰਵਾ ਰਹੀ ਆ, ਜਾਣ ਬੁੱਝ ਕੇ ਉਹਦੇ ਵੱਲੋਂ ਬੰਦੇ ਨੂੰ ਚੁੱਕਿਆ ਗਿਆ ਤਾਂ ਜੋ ਏਜੰਸੀਆਂ ਬਦਨਾਮ ਹੋਣ। ਸੋ ਆਹ ਡਰਾਮਾ ਨਵਾਂ ਚੱਲ ਪਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਕੇਵਲ ਢਿੱਲੋਂ ਹੋਰਾਂ ਨੂੰ ਭਾਜਪਾ ਨੇ ਕਹਿੰਦੇ ਜ਼ਿੰਮੇਵਾਰੀ ਸੌਂਪ ਦਿੱਤੀ ਹੈ ਜੀ ludhiana ਨਿਗਮ ਚੋਣਾਂ ਦੀ।
ਹਾਂ ਬਿਲਕੁਲ ਜੀ, ਕੇਵਲ ਢਿੱਲੋਂ ਇਕਲੌਤਾ ਐਤਕੀ ਬੀਜੇਪੀ ਦਾ ਉਮੀਦਵਾਰ ਆ ਜਿਹਦੀ ਜ਼ਮਾਨਤ ਬਚੀ ਆ, ਬਾਕੀ ਤਾਂ ਤਿੰਨਾਂ ਥਾਵਾਂ ਦੇ ਉੱਤੇ ਜ਼ਮਾਨਤ ਜ਼ਬਤ ਹੋ ਗਈ ਆ ਬੀਜੇਪੀ ਦੇ ਉਮੀਦਵਾਰਾਂ ਦੀ। ਕੇਵਲ ਸਿੰਘ ਢਿੱਲੋਂ ਆ ਜਿਹੜੇ ਉਹ ਬਰਨਾਲੇ ਤੋਂ ਆ, ਦੋ ਵਾਰ ਦੇ ਸਾਬਕਾ ਵਿਧਾਇਕ ਆ ਕਾਂਗਰਸ ਦੇ ਵੱਲੋਂ, ਪਰ ਜਦੋਂ ਤੋਂ ਬੀਜੇਪੀ ਦੇ ਵਿੱਚ ਆਏ ਆ ਇਕੱਲੇ ਹਾਰੇ ਹੀ ਆ। ਹੁਣ ਪਤਾ ਲੱਗਾ ਜੀ ਕੇਵਲ ਸਿੰਘ ਢਿੱਲੋਂ ਨੂੰ ਬੀਜੇਪੀ ਨੇ ਜ਼ਿੰਮੇਵਾਰੀ ਸੌਂਪ ਦਿੱਤੀ ਆ। ਬੀਜੇਪੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈਗੀ ਜੀ ludhiana ਨਗਰ ਨਿਗਮ ਦੀ। ludhiana ਨਗਰ ਨਿਗਮ ਦੇ ਵਿੱਚ ਇਹਨਾਂ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ ਤੇ ਇਹ ਗੱਲ ਕਹੀ ਗਈ ਆ ਵੀ ludhiana ਨਗਰ ਨਿਗਮ ਆ ਜਿਹੜੀ ਤੇ ਉੱਥੇ ਵੱਧ ਤੋਂ ਵੱਧ ਖਿੱਚ ਕੇ ਕੰਮ ਰੱਖਣਾ। ਬੀਜੇਪੀ ਦਾ ਹੁਣ ਪੂਰੇ ਦਾ ਪੂਰਾ ਧਿਆਨ ਆ ਜਿਹੜਾ ਉਹ ਇਸ ਗੱਲ ਦੇ ਵੱਲ ਕੇਂਦਰਤ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ Punjab ਦੇ ਵਿੱਚ ਨਿਗਮ ਤੇ ਕੌਂਸਲ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨੀ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਭਾਵੇਂ Punjab ਦੇ ਕੋਈ ਵੀ ਸਿਆਸੀ ਧਿਰ ਹੋਵੇ, ਉਹਦੇ ਬਸ ਧਿਆਨ ਦੇ ਵਿੱਚ ਇੱਕੋ ਹੀ ਗੱਲ ਹੁੰਦੀ, ਚੋਣਾਂ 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 ਜਿੱਤੋ, ਚੋਣਾਂ ਜਿੱਤੋ, ਕਿਵੇਂ ਜਿੱਤਣਾ, ਕਿਵੇਂ ਜਿੱਤਣਾ, ਕਿਵੇਂ ਜਿੱਤਣਾ। ਹੋਰ ਤਾਂ ਕੋਈ ਧਿਆਨ ਦੇ ਵਿੱਚ ਹੁੰਦੀ ਨਹੀਂ ਗੱਲ। ਜਿੱਤ ਕੇ ਵੀ ਫਿਕਰ ਅਗਲਾ ਕਰਨਾ ਵੀ ਹੁਣ ਅਗਲੀ ਕਿਵੇਂ ਚੋਣ ਜਿੱਤਣੀ ਆ, ਅਗਲੀ ਕਿਵੇਂ ਚੋਣ ਜਿੱਤਣੀ ਆ, ਅਗਲੀ ਕਿਵੇਂ ਚੋਣ ਜਿੱਤਣੀ ਆ। ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਸੋ Punjab ਦੇ ਵਿੱਚ ਹੁਣ ਇਸ ਵੇਲੇ ਸਾਰੀਆਂ ਸਿਆਸੀ ਪਾਰਟੀਆਂ ਪਾਰਟੀਆਂ ਦਾ ਧਿਆਨ ਆ ਜਿਹੜਾ ਉਹ ਚੋਣਾਂ ਦੇ ਵੱਲ ਹੋ ਜਾਣਾ।
ਜੀ ਟਹਿਣਾ ਸਾਹਿਬ, ਉਧਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਸੁਖਬੀਰ ਬਾਦਲ ਨਾਲ ਖਾਸੇ ਨਾਰਾਜ਼ ਨਜ਼ਰ ਆ ਰਹੇ, ਕਹਿੰਦੇ ਸਖਤ ਸਜ਼ਾ ਦੀ ਮੰਗ ਕੀਤੀ ਹੈ ਜੀ ਉਹਨਾਂ ਨੇ।
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਵੀ ਵੱਡਾ ਮੇਰਾ ਖਿਆਲ ਕੋਈ ਨਾ ਕੋਈ ਫੈਸਲਾ ਆ ਸਕਦਾ ਦੋ ਦਸੰਬਰ ਨੂੰ। ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਅਕਾਲ ਤਖਤ ਸਾਹਿਬ ਸਕੱਤਰਤ ਤੇ ਮਹੱਤਵਪੂਰਨ ਮੀਟਿੰਗ ਬੁਲਾਈ ਗਈ ਆ। ਮੰਨਿਆ ਜਾ ਰਿਹਾ ਵੀ ਇਸ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ ਸੁਖਬੀਰ ਬਾਦਲ ਦੇ ਬਾਰੇ, ਤੇ ਇਸ ਮੀਟਿੰਗ ਦੇ ਵਿੱਚ ਸੁਖਬੀਰ ਬਾਦਲ ਨੂੰ ਸੱਦਿਆ ਵੀ ਗਿਆ, ਤੇ ਜਿਹੜੇ ਅਕਾਲੀ ਦਲ ਦੇ ਸਾਬਕਾ ਮੰਤਰੀ ਆ ਜਿਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ, ਕਹਿੰਦੇ ਵੀ ਉਹਨਾਂ ਨੂੰ ਵੀ ਬੁਲਾਇਆ ਗਿਆ। ਇਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਮਹੱਤਵਪੂਰਨ ਫੈਸਲਾ ਹੋਊਗਾ, ਮੈਨੂੰ ਇਸ ਗੱਲ ਦੀ ਆਸ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਸਾਢੇ ਤਿੰਨ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਤਨਖਾਹੀਆ ਕਰਾਰ ਦਿੱਤਿਆਂ। ਉਸ ਤੋਂ ਬਾਅਦ ਸੁਖਬੀਰ ਬਾਦਲ ਖੁਦ ਇਹ ਗੱਲ ਕਹਿ ਰਿਹਾ ਵੀ ਮੈਨੂੰ ਤਨਖਾਹ ਲਾਓ, ਜਿਹੜੀ ਵੀ ਮੈਨੂੰ ਤਨਖਾਹ ਲਾਉਣੀ ਹੈ ਕਿਰਪਾ ਕਰਕੇ ਲਾਓ, ਮੈਨੂੰ ਜੋ ਵੀ ਤੁਸੀਂ ਪੰਥਕ ਰਵਾਇਤਾਂ ਮੁਤਾਬਕ ਜ਼ਿੰਮੇਵਾਰੀ ਲਾਉਣੀ ਆ ਉਹ ਲਾਓ, ਮੈਂ ਉਹਦਾ ਭੁਗਤਾਨ ਕਰਕੇ ਉਹ ਨੇਪਰੇ ਚਾੜ੍ਹ ਕੇ ਆਪਦੇ ਸਿਆਸੀ ਪੈਂਡੇ ਨੂੰ ਤੈਅ ਕਰਨਾ ਸ਼ੁਰੂ ਕਰਾਂ। ਪਰ ਹਾਲੇ ਤੱਕ ਇਸ ਮਸਲੇ ਦੇ ਵਿੱਚ ਹੋਇਆ ਕੁਝ ਨਹੀਂ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕੱਲ੍ਹ ਲੰਘੇ ਕੱਲ੍ਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਮੈਂਬਰ ਪਾਰਲੀਮੈਂਟ ਆ ਫਰੀਦਕੋਟੋਂ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਆਏ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਲਦ ਤੋਂ ਜਲਦ ਤੁਸੀਂ ਸੁਖਬੀਰ ਸਿੰਘ ਬਾਦਲ ਬਾਰੇ ਢੁਕਵਾਂ ਫੈਸਲਾ ਕਰੋ ਤੇ ਸੁਖਬੀਰ ਸਿੰਘ ਬਾਦਲ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹਨੇ ਪੰਥ ਦਾ, ਉਹਨੇ Punjab ਦਾ ਨੁਕਸਾਨ ਬਹੁਤ ਕੀਤਾ। ਤੇ ਇਹ ਵੀ ਗੱਲ ਕਹੀ ਗਈ ਆ ਕਿ ਵੱਡੇ ਬਾਦਲ ਸਾਹਿਬ ਆ ਜਿਹੜੇ ਦੁਨੀਆ ਦੇ ਉੱਤੇ ਨਹੀਂ, ਉਹਨਾਂ ਦੇ ਕੋਲੋਂ ਪੰਥ ਰਤਨ ਦੀ ਉਪਾਧੀ ਵੀ ਵਾਪਸ ਲੈ ਲਈ ਜਾਵੇ। ਮੈਨੂੰ ਲੱਗਦਾ ਨਾ ਇਹ ਵੀ ਜਦੋਂ ਗੱਲ ਕਰਦੇ ਆ ਕਈ ਵਾਰੀ ਬੇਲੋੜਾ ਕੰਮ ਸ਼ੁਰੂ ਕਰ ਲੈਂਦੇ ਆ। ਜਿਹੜਾ ਬੰਦਾ ਦੁਨੀਆ ਦੇ ਉੱਤੇ ਹੀ ਨਹੀਂ, ਤੁਸੀਂ ਉਸ ਬੰਦੇ ਦੇ ਪੁਰਸਕਾਰ ਵਾਪਸ ਲੈਣ ਦੀ ਗੱਲ ਕਿਵੇਂ ਕਰ ਸਕਦੇ ਆ ਜਾਂ ਕਿਵੇਂ ਵਾਪਸ ਲੈ ਸਕਦੇ ਹੋ? ਜਿਹੜਾ ਬੰਦਾ ਜਿਉਂਦਾ ਉਹਨੂੰ ਤਾਂ ਆਪਾਂ ਮੰਨਿਆ ਜੀ ਕਿ ਇਹਨੇ ਆਹ ਗੁਨਾਹ ਕੀਤਾ, ਇਹਦੇ ਕੋਲੋਂ ਆਹ ਗਲਤੀ ਹੋਈ ਆ, ਵੀ ਤੁਸੀਂ ਇਸ ਮਾਮਲੇ ਤੇ ਸਖਤ ਕਾਰਵਾਈ ਕਰੋ, ਇਹ ਤਾਂ ਆਪਾਂ ਬੇਨਤੀ ਕਰ ਸਕਦੇ, ਸਿਫਾਰਿਸ਼ ਕਰ ਸਕਦੇ ਹਾਂ। ਪਰ ਜਿਹੜਾ ਦੁਨੀਆ ਦੇ ਉੱਤੇ ਹੀ ਨਹੀਂ ਉਹਦੇ ਬਾਰੇ ਵੀ ਕਰੋ ਤੇ ਇਹਦੇ ਵਿੱਚੋਂ ਤੁਹਾਡੀ ਕਿਹੜ ਝਲਕਦੀ ਆ। ਸੋ ਵੇਹਨੇ ਭਾਈ ਉਸ ਦਿਨ ਕੀ ਬਣਦਾ। ਪਰ ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਜ਼ਰੂਰ ਆ ਵੀ ਇਸ ਵੇਲੇ ਰਾਹ ਕਿਹੜੇ ਨੂੰ ਸਾਰਾ ਕੁਝ ਤੁਰਿਆ ਹੋਇਆ, ਸੁਖਬੀਰ ਸਿੰਘ ਬਾਦਲ ਨੂੰ ਕੀ ਸਜ਼ਾ ਮਿਲਦੀ ਆ ਇਹ ਜਥੇਦਾਰ ਸਾਹਿਬ ਜਾਣਨ। ਪਰ ਜਿਹੜੀ ਵੀ ਸਜ਼ਾ ਮਿਲੀ, ਅੱਜ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਦੱਸਦਾ, ਜਿਹੜੀ ਵੀ ਸਜ਼ਾ ਮਿਲੀ ਜਿਸ ਤਰ੍ਹਾਂ ਦੀ ਵੀ, ਆਪਾਂ ਨੂੰ ਪਤਾ ਨਹੀਂ ਕੀ ਹੋਣਾ, ਉਹਦੇ ਤੋਂ ਸਾਰੀਆਂ ਧਿਰਾਂ ਸੰਤੁਸ਼ਟ ਨਹੀਂ ਹੋਣੀਆਂ, ਕਿਉਂਕਿ ਜਦੋਂ ਗੱਲ ਵਿਚਾਰਧਾਰਕ ਮਤਭੇਦ ਦੀ ਹੋਵੇ ਉਦੋਂ ਸਜ਼ਾ ਵੀ ਪ੍ਰਵਾਨ ਨਹੀਂ ਹੁੰਦੀ। ਆਪਾਂ ਕਵਾਂਗੇ ਕਿ ਨਹੀਂ ਨਹੀਂ ਇਹ ਸਜ਼ਾ ਥੋੜ੍ਹੀ ਆ, ਇਹ ਤਾਂ ਜਾਣਬੁੱਝ ਕੇ ਕਾਰਵਾਈ ਕੀਤੀ ਗਈ ਆ, ਇਹ ਠੰਡੀ ਮੱਠੀ ਕਾਰਵਾਈ ਪਹਿਲਾਂ ਹੀ ਸੋਚਿਆ ਸੀ ਇਹਨਾਂ ਨੇ ਵੀ ਆਹ ਕਰਨੀ ਆ, ਉਸ ਦਿਨ ਆਹ ਗੱਲਾਂ ਚੱਲ ਪੈਣਗੀਆਂ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸੰਤੁਸ਼ਟ ਕਿਸੇ ਨੇ ਨਹੀਂ ਹੋਣਾ। ਖੈਰ ਅੱਗੇ ਵਧਦੇ ਹਾਂ, ਭਾਰਤੀ ਫੌਜ ਦੀ ਗੱਲ ਕਰਦੇ ਹਾਂ ਜੀ। ਭਾਰਤੀ ਫੌਜ ਨੇ ਕਹਿੰਦੇ ਮੁਫਤ ਬਿਜਲੀ ਦੇ ਲਈ Punjab ਸਰਕਾਰ ਨੂੰ ਚਿੱਠੀ ਲਿਖੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਭਾਰਤੀ ਫੌਜ ਨੇ ਮੁਫਤ ਬਿਜਲੀ ਵਾਸਤੇ Punjab ਸਰਕਾਰ ਨੂੰ ਚਿੱਠੀ ਲਿਖੀ ਹੈ ਤੇ Punjab ਦੇ ਵਿੱਚ ਆਪਾਂ ਜਾਣਦੇ ਜੀ ਕਿ ਛੇ ਸੌ ਯੂਨਿਟ ਬਿਜਲੀ ਮਾਫ ਆ। ਛੇ ਸੌ ਯੂਨਿਟ ਬਿਜਲੀ ਇਸ ਵੇਲੇ ਮਾਫ ਆ, ਭਾਵੇਂ ਅਮੀਰ ਆ ਤੇ ਭਾਵੇਂ ਕੋਈ ਗਰੀਬ ਆ। ਪਰ ਇਹਦੇ ਵਿੱਚ ਫੌਜੀ ਨਹੀਂ ਹੈਗੇ। ਇਹਦੇ ਵਿੱਚ ਜਿਹੜੀ ਛਾਉਣੀਆਂ ਦੇ ਵਿੱਚ ਰਹਿੰਦੇ ਫੌਜੀ ਆ, ਛਾਉਣੀ ਏਰੀਆ ਹੁੰਦਾ, ਉਹਨਾਂ ਘਰਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਜੋ ਉਸ ਵੇਲੇ ਸੀ ਉਹ ਭਾਵੇਂ ਆਮ ਭਾਵੇਂ ਖਾਸ ਲੋਕ ਆ, ਅਮੀਰ ਆ ਭਾਵੇਂ ਗਰੀਬ ਆ, ਉਹਨਾਂ ਨੂੰ ਪ੍ਰਤੀ ਘਰ ਪ੍ਰਤੀ ਮੀਟਰ ਆ ਜਿਹੜਾ ਉਹ ਛੇ ਸੌ ਯੂਨਿਟ ਬਿਜਲੀ ਮਾਫ ਆ। ਪਰ ਹੁਣ ਪਤਾ ਲੱਗਾ ਜੀ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ Punjab ਦੀ ਸਰਕਾਰ ਨੂੰ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਭਾਈ ਜਿਹੜੇ ਫੌਜ ਦੇ ਜਵਾਨ ਆ, ਜਿਨ੍ਹਾਂ ਦਾ ਕਿ ਫੌਜੀ ਰਿਹਾਇਸ਼ੀ ਏਰੀਏ ਦੇ ਵਿੱਚ ਰਹਿੰਦੇ ਆ, ਜਿਹੜੇ ਛਾਉਣੀ ਖੇਤਰ ਦੇ ਵਿੱਚ ਰਹਿੰਦੇ ਆ, ਇਹਨਾਂ ਨੂੰ ਵੀ ਇਸ ਦਾਇਰੇ ਦੇ ਵਿੱਚ ਸ਼ਾਮਲ ਕੀਤਾ ਜਾਵੇ। ਉਹਨਾਂ ਨੇ ਮੰਗ ਕੀਤੀ ਵੀ ਇਹ ਜਲਦ ਤੋਂ ਜਲਦ ਹੋਣਾ ਚਾਹੀਦਾ ਤੇ ਕਿਉਂਕਿ ਉਹ ਵੀ ਤਾਂ Punjab ਦੇ ਵਿੱਚ ਹੀ ਰਹਿ ਰਹੇ ਆ। ਜਦੋਂ ਤੁਸੀਂ Punjab ਦੇ ਲੋਕਾਂ ਦੇ ਵਾਸਤੇ ਸਹੂਲਤ ਪੈਦਾ ਕੀਤੀ ਆ ਤੇ ਫਿਰ ਭਾਈ ਫੌਜੀਆਂ ਨੂੰ ਕਿਉਂ ਨਹੀਂ ਇਹਦੇ ਵਿੱਚ ਰੱਖਿਆ ਗਿਆ? ਸੋ ਮੰਗ ਕੀਤੀ ਗਈ ਉਹਨਾਂ ਦੇ ਵੱਲੋਂ। ਹੁਣ ਸੂਬੇ ਦੀ ਸਰਕਾਰ ਇਸ ਮਸਲੇ ਦੇ ਉੱਤੇ ਕੀ ਕਰਦੀ ਆ, ਇਹ ਹੁਣ ਸੂਬੇ ਦੀ ਸਰਕਾਰ ਜਾਣੇ ਜੀ।
ਜੀ ਟਹਿਣਾ ਸਾਹਿਬ, ਰਜਿਸਟਰੀਆਂ ਕਰਵਾਉਣ ਵਾਲਿਆਂ ਦੇ ਲਈ ਕਹਿੰਦੇ ਨਵੇਂ ਹੁਕਮ ਜਾਰੀ ਕੀਤੇ ਗਏ ਹੈ ਜੀ, ਕੀ ਹੁਕਮ ਹੈ?
ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਜਿਹੜਾ ਨਾ ਇਹਨਾਂ ਨੇ ਕਿਹਾ ਹੈਗਾ Punjab ਦੀ ਸਰਕਾਰ ਨੇ ਕਿ ਭਾਈ ਜਿਹੜਾ ਨੋਟੀਫਿਕੇਸ਼ਨ ਅਸੀਂ ਜਾਰੀ ਕਰ ਦਿੱਤਾ ਤੇ ਹੁਣ Punjab ਦੇ ਵਿੱਚ ਜਿਹੜੀਆਂ ਰਜਿਸਟਰੀਆਂ ਕਰਾਉਣ ਦੇ ਲਈ ਐਨ ਓ ਸੀ ਦੀ ਜ਼ਰੂਰਤ ਨਹੀਂ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਇਸ ਤਰੀਕੇ ਦੇ ਨਾਲ ਨਹੀਂ ਹੈਗਾ, ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਜਦੋਂ ਅਸੀਂ ਰਜਿਸਟਰੀ ਕਰਾਉਣ ਜਾਂਦੇ ਆ ਉਹ ਕਹਿ ਦਿੰਦੇ ਵੀ ਭਾਈ ਐਨ ਓ ਸੀ ਦੀ ਲੋੜ ਹੈ। ਹੁਣ ਸੂਬੇ ਦੇ ਮੰਤਰੀ ਜਿਹੜੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਰਜਿਸਟਰੀ ਦੀ ਕੋਈ ਲੋ ਐਨ ਓ ਸੀ ਦੀ ਕੋਈ ਲੋੜ ਨਹੀਂ ਹੈ। ਜੇਕਰ ਤੁਹਾਡੇ ਕੋਲੋਂ ਕੋਈ ਐਨ ਓ ਸੀ ਮੰਗਦਾ ਤੇ ਫਿਰ ਤੁਸੀਂ ਇਹਦੇ ਬਾਰੇ ਸਾਨੂੰ ਦੱਸੋ ਤੇ ਅਸੀਂ ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ। ਆਪਾਂ ਜਾਣਦੇ ਵੀ ਕੁਝ ਕੁ ਸਮਾਂ ਪਹਿਲਾਂ ਤੋਂ ਲਗਾਤਾਰ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਭਾਈ ਅਸੀਂ ਇਹਨਾਂ ਨੂੰ ਨੋ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਅਸੀਂ ਆਹ ਕਰ ਦਿੱਤਾ, ਅਸੀਂ ਉਹ ਕਰ ਦਿੱਤਾ, ਪਰ ਪ੍ਰੈਕਟੀਕਲ ਤੌਰ ਦੇ ਉੱਤੇ ਕਹਿੰਦੇ ਵੀ ਹਾਲੇ ਤੱਕ ਉਵੇਂ ਹੋਇਆ ਨਹੀਂ। ਪਰ ਹੁਣ ਮੰਤਰੀ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਤਾਂ ਭਾਈ ਜਿਹੜੀ ਉਹ ਪੰਜ ਸੌ ਗਜ ਤੱਕ ਦੇ ਪਲਾਟ ਦੀ ਐਨ ਓ ਸੀ ਵਾਲਾ ਜਿਹੜਾ ਜੱਬ ਵੱਢਤਾ ਸੀਗਾ, ਤੇ ਭਾਈ ਜੇਕਰ ਕੋਈ ਫਿਰ ਵੀ ਤੁਹਾਡੇ ਕੋਲੋਂ ਪੈਸੇ ਮੰਗਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਓ। ਉੱਦਾਂ Punjab ਦੇ ਲੋਕ ਚਾਹੁੰਦੇ ਜੀ ਹਰ ਗੱਲ ਸਰਲ ਹੋਵੇ, ਲੋਕਾਂ ਨੂੰ ਕਿਸੇ ਕਿਸਮ ਦੀ ਖੱਜਲਤਾ ਦਾ ਸਾਹਮਣਾ ਨਾ ਕਰਨਾ ਪਵੇ, ਵਾਰ-ਵਾਰ ਕਦੇ ਉਸ ਉਲਝੇਵੇਂ 'ਚ ਕਦੇ ਉਸ ਉਲਝੇਵੇਂ ਦੇ ਵਿੱਚ ਨਾ ਲੋਕਾਂ ਨੂੰ ਪਾਇਆ ਜਾਵੇ, ਪਰ ਲੋਕ ਪਾ ਦਿੱਤੇ ਜਾਂਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਐਨਜੀਟੀ ਨੇ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਪਰਾਲੀ ਸਾੜਨ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਦੇ 'ਚ ਸੱਤਰ ਫੀਸਦੀ ਕਮੀ ਆ ਗਈ ਹੈ ਜੀ।
ਹਾਂ ਬਿਲਕੁਲ ਜੀ, ਜੇਕਰ ਇਹ ਗੱਲ ਸੱਚੀ ਆ ਜਿਵੇਂ ਕਿ ਰਿਪੋਰਟ ਆਈ ਹੈ ਤਾਂ ਮੈਂ ਸੋਚਦਾ ਬਹੁਤ ਚੰਗੀ ਗੱਲ ਆ ਜੀ, ਇਹ ਸੱਤਰ ਦੀ ਥਾਂ ਦੇ ਉੱਤੇ ਨੜਿਨਵੇਂ ਪੁਆਇੰਟ ਨੌ ਫੀਸਦੀ ਬਣ ਜੇ ਅਗਲੀ ਵਾਰ। ਪਰ ਜਿਹੜੀ ਐਨ ਜੀ ਟੀ ਯਾਨੀ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਹਵਾਲੇ ਨਾਲ ਖਬਰ ਆਈ ਆ, ਉਹਨਾਂ ਨੇ ਕਿਹਾ ਜੀ ਕਿ ਐਤਕੀ Punjab ਦੇ ਵਿੱਚ ਪਿਛਲੇ ਵਰ੍ਹਿਆਂ ਦੇ ਮੁਕਾਬਲਤਨ ਘੱਟ ਪਰਾਲੀ ਸੜੀ ਆ, ਸੱਤਰ ਫੀਸਦੀ ਮਾਮਲੇ ਘੱਟ ਸਾਹਮਣੇ ਆਏ ਆ। ਚਲੋ ਵਧੀਆ ਗੱਲ ਹੈ ਜੀ, ਪਰ ਜੇਕਰ ਮੰਨ ਲਓ ਸੱਤਰ ਫੀਸਦੀ ਘੱਟ ਪਰਾਲੀ ਸੜੀ ਆ ਤੇ ਪ੍ਰਦੂਸ਼ਣ ਫੇਰ ਵੀ ਰਿਹਾ, ਤੇ ਇਹ ਪ੍ਰਦੂਸ਼ਣ ਮਹੀਨਾ ਸਵਾ ਮਹੀਨਾ ਰਿਹਾ, ਇਹਦਾ ਕਾਰਨ ਫਿਰ ਆਪਾਂ ਪਟਾਕੇ ਹੀ ਮੰਨਾਂਗੇ ਵੀ ਇਕੱਲੇ ਪਟਾਕੇ ਹੀ ਇਹਦਾ ਕਾਰਨ, ਹੋਰ ਤਾਂ ਕੋਈ ਕਾਰਨ ਨਹੀਂ ਰਹਿ ਗਿਆ। ਸੋ ਦੇਖਦੇ ਕੀ ਬਣਦਾ, ਪਰ ਹਾਂ ਆਪਣੇ ਤੌਰ ਦੇ ਉੱਤੇ ਅੱਗ ਲਾਉਣ ਤੋਂ ਸਭ ਨੂੰ ਗੁਰੇਜ਼ ਕਰਨਾ ਚਾਹੀਦਾ।
ਕਿਸੇ ਨੂੰ ਵੀ ਅੱਗ ਨਾਲ ਖੇਡਣਾ ਨਹੀਂ ਚਾਹੀਦਾ, ਕਿਸੇ ਨੂੰ ਵੀ ਅੱਗ ਲਾ ਕੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਵੀ ਅਸੀਂ ਚਾਅ ਮਨਾਉਂਦੇ ਮਨਾਉਂਦੇ ਤੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਜਾਂਦੇ ਆ। ਪਰ ਐਤਕੀ ਜੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਵੀ ਭਾਈ ਅੱਗ ਨਹੀਂ ਲੱਗੀ ਐਤਕੀ ਜਾਂ ਐਤਕੀ ਅੱਗ ਘੱਟ ਲੱਗੀ ਆ, ਇਹ ਮੈਨੂੰ ਨਿੱਜੀ ਤੌਰ ਤੇ ਚੰਗੀ ਗੱਲ ਲੱਗੀ ਆ ਵੀ ਭਾਈ ਚਲੋ ਕੋਈ ਵੀ ਨਾ ਲਾਵੇ, ਭਵਿੱਖ ਦੇ ਵਿੱਚ ਵੀ ਕਿਤੇ ਵੀ ਅੱਗ ਨਾ ਲੱਗੇ ਤੇ ਸਭ ਕੁਝ ਠੀਕ ਰਹੇ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ Punjab ਦਾ ਠੀਕ ਹੈ ਜੀ। Punjab ਦੇ ਵਿੱਚ ਲੰਘਿਆ ਕੱਲ੍ਹ ਗਰਮੀ ਸੀ ਤੇ Punjab ਦੇ ਵਿੱਚ ਇਸ ਵੇਲੇ ਜਦੋਂ ਆਪਾਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ ਤੇ ਇਸ ਵੇਲੇ ਵੀ ਸੋਹਣੀ ਧੁੱਪ ਨਿਖਰੀ ਹੋਈ ਹੈ, ਕੋਈ ਧੁੰਦ ਇੰਨੀ ਜ਼ਿਆਦਾ ਨਹੀਂ ਆ। ਹਾਂ, ਪੇਂਡੂ ਖੇਤਰ ਦੇ ਵਿੱਚ ਖੁੱਲ੍ਹੇ ਥਾਵਾਂ ਦੇ ਉੱਤੇ ਖੇਤਾਂ ਦੇ ਵਿੱਚ ਧੁੰਦ ਸਵੇਰੇ ਸਵੇਰੇ ਹੁੰਦੀ ਆ, ਪਰ ਹਾਲੇ ਉਹ ਠੰਡ ਨਹੀਂ ਆਈ ਜਿਹੜੀ ਕਿ ਹੁੰਦੀ ਆ ਦਸੰਬਰ ਚੜ੍ਹਨ ਵਾਲਾ। ਤੇ ਪਰ ਮੀਂਹ ਦੀ ਉਡੀਕ ਆ, ਜਿਸ ਦਿਨ ਮੀਂਹ ਪੈ ਗਿਆ Punjab ਦੇ ਵਿੱਚ ਇੱਕਦਮ ਠੰਡ ਉਤਰੂਗੀ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।